ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹਿਨ ਕੋਏ। ਨਾਨਕ ਤਿਸ ਬਲਿਹਾਰਣੇ, ਜਲ ਥਲ ਮਹੀਅਲ ਸੋ। ਕਰਨ ਕਾਰਨ ਪ੍ਰਭ ਏਕ ਹੈ। ਗੁਰੂ ਪਿਆਰੀ ਸਾਧ ਸੰਗਤ, ਪਹਿਲੇ ਦਸਮ ਪਿਤਾ ਦਸ਼ਮੇਸ਼ ਪਿਤਾ ਜੀ ਦੀ ਫਤਿਹ ਸਾਂਝੀ ਕਰ ਲਈਏ। ਕਦੀ ਵੀ ਕੋਈ ਗੁਰਸਿੱਖ ਮਿਲਦਾ, ਫਤਿਹ ਗਜਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਵਾਰੀ ਵਾਹਿਗੁਰੂ ਦਾ ਸਿਮਰਨ ਹੋ ਜਾਏ ਫਤਿਹ ਬੁਲਾਉਣ ਦੇ ਨਾਲ। ਸੋ ਪਿਆਰਿਓ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਬਹੁਤ ਹੀ ਜ਼ਰੂਰਤ ਹੈ, ਇਹ ਕਰੋ ਜ਼ਰੂਰ, ਵੱਧ ਤੋਂ ਵੱਧ ਕਰੋ, ਸੰਕੋਚ ਨਹੀਂ ਕਰਨਾ, ਕੋਈ ਪੈਸਾ ਨਹੀਂ ਲੱਗਦਾ। ਇਹ ਸਾਡੀ ਐਨਰਜੀ ਹੈ। ਜਦੋਂ ਤੁਸੀਂ ਸਬਸਕ੍ਰਾਈਬ ਤੇ ਦਬਾਉਂਦੇ ਹੋ ਨਾ, ਸਾਡੀ ਐਨਰਜੀ ਵੱਧ ਜਾਂਦੀ, ਸਾਨੂੰ ਹੌਸਲਾ ਬੁਲੰਦ ਹੋ ਜਾਂਦਾ ਹੈ। ਸੋ ਜਿਨ੍ਹਾਂ ਨੇ ਕਰ ਦਿੱਤਾ ਸਬਸਕ੍ਰਾਈਬ ਭਾਈ, ਉਹਨਾਂ ਨੂੰ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਮਹਾਰਾਜ ਆਪ ਦੀ ਹਰ ਮਨੋਕਾਮਨਾ ਪੂਰੀ ਕਰੇ। ਸੋ ਜਿਨ੍ਹਾਂ ਨੇ ਨਹੀਂ ਕੀਤਾ ਭਾਈ, ਜ਼ਰੂਰ ਕਰੋ। ਆਪ ਜੀ ਵੀ ਉਹਨਾਂ ਵਡਭਾਗਿਆਂ ਦੇ ਵਿੱਚ ਆ ਜਾਓ ਤੇ ਲਾਈਕ ਤੇ ਸ਼ੇਅਰ ਤਾਂ ਰੋਜ਼ ਕਰਿਆ ਕਰੋ, ਕਮੈਂਟਸ ਵੀ ਕਰਿਆ ਕਰੋ, ਬੇਨਤੀ ਹੈ ਦੋਏ ਕਰ ਜੋੜ। ਤੇ ਮਹਾਰਾਜ ਕਹਿੰਦੇ ਨੇ, ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ। ਕੌਣ ਹੈ ਕਰਨ ਕਰਾਉਣ ਵਾਲਾ? ਅਸੀਂ ਕੁਝ ਕੰਮ ਕਰਦੇ ਹਾਂ ਪਿਆਰੀ ਸਾਧ ਸੰਗਤ ਜੀ, ਉੱਥੇ ਆਪਣਾ ਠੱਪਾ ਲਾ ਦਿੰਦੇ ਹਾਂ, ਲੈ ਵੀ ਆਹ ਤਾਂ ਮੈਂ ਮੈਂ ਕੰਮ ਕੀਤਾ, ਜੇ ਇਹ ਮੈਂ ਨਾ ਕਰਦਾ ਤੇ ਹੋਣਾ ਹੀ ਨਹੀਂ ਸੀ। ਇਹ ਸਾਡੇ ਵਿੱਚ ਖਾਸੀਅਤ ਹੈ, ਇਹ ਮਨੁੱਖ ਦੇ ਵਿੱਚ। ਜੇ ਕਿਸੇ ਨੂੰ ਰਾਜ ਭਾਗ ਮਿਲ ਜਾਂਦਾ, ਉਹ ਕਹਿੰਦਾ ਲੈ ਜੇ ਮੈਂ ਰਾਜਾ ਨਾ ਹੁੰਦਾ ਤੇ ਪਰਜਾ ਦਾ ਭਲਾ ਕਰ ਹੋ ਹੀ ਨਹੀਂ ਸੀ ਸਕਦਾ, ਇਹ ਦੇਸ਼ ਚੱਲ ਹੀ ਨਹੀਂ ਸੀ ਸਕਦਾ, ਇਤਨਾ ਘਮੰਡ ਹੈ। ਮਹਾਰਾਜ ਕਹਿੰਦੇ ਭਿਖਾਰੀ ਤੇ ਰਾਜ ਕਰਾਏ, ਰਾਜਾ ਤੇ ਭਿਖਾਰੀ। ਭਿਖਾਰੀਆਂ ਨੂੰ ਰਾਜਿਆਂ ਨੂੰ ਘਾਹ ਖੋਤਣ ਲਾ ਦਿੰਦਾ ਪਿਆਰੀ ਸਾਧ ਸੰਗਤ ਜੀ। ਔਰੰਗਜ਼ੇਬ ਦਾ ਭਰਾਤਾ ਆਸਾ ਦੀ ਵਾਰ ਦੀ ਸੁਣ ਉਹਦੇ ਕੰਨਾਂ 'ਚ ਪਈ। ਆਸਾ ਦੀ ਵਾਰ ਦੇ ਵਿੱਚ ਮਹਾਰਾਜ ਫਰਮਾਨ ਕਰਦੇ ਸਨ, ਦਰ ਮੰਗਣ ਭਿੱਖ ਨਾ ਪਾਇਂਦਾ, ਰਾਜੇ ਬਾਰੇ ਤੁਕ ਹੈ। ਦਰ ਮੰਗਣ ਭਿੱਖ ਨਾ ਪਾਈਦਾ। ਰਾਜੇ ਜਿਹੜੇ ਨੇ ਘਾਹ ਖੋਤਣ ਲੱਗਦਾ ਰਾਜਾ, ਤੇ ਰਾਜਿਆਂ ਨੂੰ ਭੀਖ ਮੰਗਣ ਲਾ ਦਿੰਦਾ ਹੈ। ਭੀਖ ਵੀ ਨਹੀਂ ਮਿਲਦੀ। ਦਰ ਮੰਗਣ ਭਿੱਖ ਨਾ ਪਾਈਂਦਾ। ਉਹ ਕਹਿੰਦਾ ਹੈ ਵੀ ਰਾਜਾ ਹੋਵੇ, ਉਹਨੂੰ ਭਿੱਖਿਆ ਮੰਗਣ ਦੀ ਲੋੜ ਕੀ ਹੈ, ਉਹ ਤਾਂ ਧੱਕੇ ਨਾਲ ਲੈ ਲਊਗਾ। ਬਾਣੀ ਦੇ ਉੱਤੇ ਭਾਵ ਕਿੰਤੂ ਕਰ ਦਿੱਤਾ ਉਹਨੇ ਪਿਆਰੀ ਸਾਧ ਸੰਗਤ। ਕਹਿੰਦਾ ਤੁਹਾਡੀ ਬਾਣੀ ਗਲਤ ਲਿਖਿਆ ਹੈ। ਦਰ ਮੰਗਣ ਭਿੱਖ ਦਾ ਪਾਈਦਾ, ਦਰ ਮੰਗਣ ਤੇ ਗਏ ਨੂੰ ਭੀਖਿਆ ਵੀ ਨਹੀਂ ਮਿਲਦੀ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਸੁਲਤਾਨੋਂ ਸੁਲਤਾਨੋਂ ਘਾਏ ਕਰਾਏ ਦਾ, ਦਰ ਮੰਗਣ ਭਿੱਖ ਨਾ ਪਾਈਦਾ। ਸੁਲਤਾਨਾਂ ਨੂੰ ਘਾਹ ਖੋਤਣ ਲਾ ਦਿੰਦਾ, ਕਿਤੇ ਫਿਰ ਐਸਾ ਮੌਕਾ ਵੀ ਆਉਂਦਾ ਤੇ ਕਿਤੇ ਭਿੱਖਿਆ ਵੀ ਮੰਗਣ ਜਾਣ ਤਾਂ ਭਿੱਖਿਆ ਵੀ ਨਹੀਂ ਪਾਉਂਦੇ ਲੋਕੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਔਰੰਗਜ਼ੇਬ ਨੂੰ ਖਤਰਾ ਹੋ ਗਿਆ ਆਪਣੀ ਸੀਟ ਦਾ ਪਿਆਰੀ ਸਾਧ ਸੰਗਤ, ਵੀ ਮੇਰੀ ਰਾਜ ਭਾਗ ਖੋਹ ਲੈਣਾ ਮੇਰੇ ਭਰਾਵਾਂ ਨੇ, ਕਿਸੇ ਨੇ ਵਹਿਮ ਪਾਤਾ ਉਹਨੂੰ, ਸੂਹੀਆਂ ਨੇ। ਕਹਿੰਦੇ ਤੇਰੇ ਭਰਾਵਾਂ ਨੇ ਤੇਤੋਂ ਗੱਦੀ ਖੋਹ ਲੈਣੀ, ਰਾਜ ਭਾਗ ਖੋਹ ਲੈਣਾ। ਇੱਥੇ ਤੱਕ ਕਿ ਉਸਨੇ ਆਪਣੇ ਸਾਰੇ ਭਰਾਵਾਂ ਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ। ਇੱਥੇ ਤੱਕ ਆਪਣੇ ਪਿਓ ਨੂੰ ਵੀ ਕਹਿੰਦੇ ਕਰ ਦਿੱਤਾ, ਇਤਿਹਾਸਕਾਰ ਲਿਖਦਾ ਹੈ। ਉਹ ਜਿਹੜਾ ਭਰਾਤਾ ਔਰੰਗਜ਼ੇਬ ਦਾ ਕਹਿੰਦਾ ਸੀ ਨਾ, ਸੁਲਤਾਨ ਨੂੰ ਘਾਹ ਖੋਤਣ ਦੀ ਕੀ ਲੈ, ਸੁਲਤਾਨ ਨੂੰ ਘਾਹ ਖੋਤਣ ਦੀ ਕਿਹੜੀ ਲੋੜ ਹੈ, ਭਿੱਖਿਆ ਮੰਗੇ ਤਾਂ ਅਸੀਂ ਤਾਂ ਕਹਿੰਦਾ ਧੱਕੇ ਨਾਲ ਲੈ ਲਈਦੀ ਹੈ, ਕਹਿੰਦਾ ਭਿੱਖਿਆ ਕਿਉਂ ਨਹੀਂ ਮਿਲੇਗੀ। ਅੱਜ ਅੱਜ ਸਾਰਿਆਂ ਨੂੰ ਜੇਲ੍ਹ 'ਚ ਬੰਦ ਕਰ ਦਿੱਤਾ ਹੈ ਤੇ ਅੱਜ ਭਿੱਖਿਆ ਮੰਗਦਾ ਆਪਣੇ ਜੀਵਨ ਦੀ ਵੀ ਮੈਨੂੰ ਛੱਡ ਦੇ। ਨਹੀਂ ਛੱਡਦੇ, ਜੇਲ੍ਹ 'ਚ ਬੰਦ ਕਰ ਦਿੱਤਾ ਹੈ। ਸੇਵਾਦਾਰ ਮੂਹਰੇ ਜਿਹੜੇ ਜੇਲ੍ਹ ਦੇ ਵਿੱਚ ਲੰਗਰ ਪਾਣੀ ਦੇਣ ਵਾਲੇ ਨੇ, ਉਹ ਕਹਿੰਦਾ ਮੈਂ ਇੰਨੇ ਦਿਨਾਂ ਤੋਂ ਭੁੱਖਾ ਬੈਠਾ ਜੇਲ੍ਹ ਦੇ ਵਿੱਚ, ਮੈਨੂੰ ਕੁਛ ਖਾਣ ਨੂੰ ਦੇ ਦਿਓ। ਰਾਜਾ ਕਹਿੰਦਾ, ਔਰੰਗਜ਼ੇਬ ਕਹਿੰਦਾ ਇਹਨਾਂ ਨੂੰ ਕੁਛ ਖਾਣ ਨੂੰ ਨਹੀਂ ਦੇਣਾ, ਕੁਛ ਪੀਣੇ ਨੂੰ ਨਹੀਂ ਦੇਣਾ, ਕੁਛ ਨਹੀਂ ਦੇਣਾ ਇਹਨਾਂ ਨੂੰ, ਮਾਰ ਦਿਓ ਭੁੱਖੇ। ਮਿੰਨਤਾਂ ਕਰਦਾ ਹੈ ਉਹ ਰਾਜਾ ਜਿਹੜਾ ਆਪਣੇ ਆਪ ਨੂੰ ਰਾਜਾ ਸਮਝਦਾ ਹੈ, ਰਾਜੇ ਦਾ ਭਰਾ ਸਮਝਦੇ, ਰਾਜੇ ਦੇ ਭਰਾ ਵੀ ਰਾਜੇ ਰਾਜਿਆਂ ਵਾਂਗ ਹੀ ਰਹਿੰਦੇ ਸੀ ਉਹਨਾਂ ਦੇ। ਪਹਿਲੀ ਗੱਲ ਜਿਹੜੀ ਕਿੰਤੂ ਕੀਤਾ ਸੀ ਬਾਣੀ ਦੇ ਉੱਤੇ, ਸੁਲਤਾਨੋਂ ਘਾਏ ਕਰਾਈ ਦਾ ਤਬੇਲੇ ਵਿੱਚ ਡਿਊਟੀ ਲੱਗ ਗਈ ਪਿਆਰੀ ਸਾਧ ਸੰਗਤ, ਘੋੜਿਆਂ ਦੇ ਤਬੇਲੇ 'ਚ। ਘੋੜਿਆਂ ਦੇ ਤਬੇਲੇ ਦੇ ਵਿੱਚ ਡਿਊਟੀ ਲੱਗੀ, ਉਹਨਾਂ ਨੂੰ ਛੋਲਿਆਂ ਦੀ ਫੱਕ ਖਾਂਦੇ ਹੁੰਦੇ ਆ, ਛੋਲੇ ਦਲੇ ਛੋਲੇ ਉਹਨਾਂ ਦੀ ਫੱਕ ਹੁੰਦੀ, ਉਹ ਖਾਂਦੇ ਆ। ਤੇ ਜਿਸ ਵੇਲੇ ਅਹਿਲਕਾਰਾਂ ਨੇ ਉਹਨੂੰ ਖਾਣ ਨੂੰ ਨਹੀਂ ਦਿੱਤਾ ਨਾ ਕੁਛ, ਭੁੱਖਾ ਮਰਦਾ ਜਾ ਰਿਹਾ, ਕਰੇ ਕੀ ਹੁਣ? ਭੁੱਖਾ ਮਰਦਾ ਜਾਂਦਾ ਤੇ ਕੁਛ ਚਾਰਾ ਨਹੀਂ ਚੱਲਦਾ, ਤੇ ਘੋੜਿਆਂ ਦੀ ਖੁਰਲੀ ਦੇ ਵਿੱਚ ਜਿਹੜਾ ਉਹ ਲੱਭਦਾ ਹੈ ਦਾਣੇ, ਵੀ ਚਲੋ ਉਹੀ ਖਾ ਕੇ ਮੈਂ ਥੋੜ੍ਹਾ ਪੇਟ 'ਚ ਆਸਰਾ ਹੋ ਜਾਊਗਾ। ਛੋਲਿਆਂ ਦੇ ਦਾਣੇ, ਦਲਿਓ ਦਾਣੇ, ਕਹਿੰਦਾ ਚੱਲ ਉਹੀ ਮਾੜੇ ਮੋਟੇ ਖਾ ਕੇ ਗੁਜ਼ਾਰਾ ਕਰਦੇ ਹਾਂ। ਖਾਣਾ ਮੰਗਿਆ, ਭਿੱਖਿਆ ਨਹੀਂ ਮਿਲੀ। ਪਿਆਰੀ ਸਾਧ ਸੰਗਤ ਜੀ, ਯਾਦ ਆ ਗਿਆ ਕਿ ਮੈਂ ਗੁਰੂ ਦੀ ਬਾਣੀ ਤੇ ਕਿੰਤੂ ਕੀਤਾ ਸੀ, ਸੁਲਤਾਨਾਂ ਨੂੰ ਘਾਹ ਖੋਤਣ ਲਾ ਦਿੰਦਾ ਹੈ, ਘਾਹ ਖਾਣ ਤੇ ਮਜਬੂਰ ਕਰ ਦਿੰਦਾ, ਦਰ ਮੰਗਣ ਭਿੱਖ ਨਾ ਪਾਇਂਦਾ। ਘੋੜੇ ਦੀ ਖੁਰਲੀ ਦੇ ਵਿੱਚ ਜਦੋਂ ਚੱਕ ਕੇ ਉਹ ਮੂੰਹ 'ਚ ਪਾਉਂਦਾ ਤੇ ਦੰਦਾਂ, ਦੰਦਾਂ ਦੇ ਵਿੱਚ ਘਾਹ ਫਸ ਜਾਂਦਾ। ਆਖੋ ਸਤਿਨਾਮ, ਵਿੱਚ ਘਾਹ ਵੀ ਹੁੰਦਾ, ਖਿੱਚਦਾ ਕੱਢਦਾ, ਕਹਿੰਦਾ ਦਰ ਮੰਗਣ ਭਿੱਖ ਨਾ ਪਾਇਂਦਾ। ਇਹ ਵੀ ਸੱਚ ਬਾਣੀ ਨੇ ਸੱਚ ਲਿਖਿਆ। ਰਾਜਿਆਂ ਨੂੰ ਘਾਹ ਖੋਤਣ, ਘਾਹ ਖਾਣ ਤੇ ਮਜਬੂਰ ਕਰ ਦਿੰਦਾ, ਇਹ ਵੀ ਬਾਣੀ ਸੱਚ ਆ। ਹੁਣ ਮੇਰੇ ਮੂੰਹ ਦੇ ਵਿੱਚ ਘੋੜਿਆਂ ਦੀ ਖੁਰਾਕ ਆ ਗਈ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਸਤਿਗੁਰ ਹੰਕਾਰ ਨਾ ਭਾਵੈ, ਹੰਕਾਰ ਨਹੀਂ ਕਰਨਾ, ਬਾਣੀ ਪੜ੍ਹਨੀ, ਨਿਮਰਤਾ ਲਿਆਣੀ ਹੈ, ਪ੍ਰੇਮ ਕਰਨਾ ਹੈ। ਜਿਨ ਬਾਣੀ ਦੇ ਨਾਲ ਪ੍ਰੇਮ ਕਰੋਗੇ ਤੇ ਪਰਮੇਸ਼ਰ ਮਿਲ ਜਾਏਗਾ, ਵਾਹਿਗੁਰੂ ਮਿਲ ਜਾਏਗਾ। ਕਥਾ ਸੁਣਨੀ ਹੈ, ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਬਲਿਹਾਰੀ ਗੁਰ ਆਪਣੇ ਮੈਂ ਆਪਣੇ ਗੁਰੂ ਤੋਂ ਬਲਿਹਾਰੀ ਜਾਨਾ, ਤਿਨ ਸਦ ਬਲ ਜਾਈਆਂ। ਮੈਂ ਸਦ ਬਲਿਹਾਰੀ ਜਾਨਾ ਉਸ ਪਰਮਾਤਮਾ ਦੇ, ਜਿਨ ਮੈਨੂੰ ਇਸ ਤਰ੍ਹਾਂ ਦੀ ਬਾਣੀ ਬਖਸ਼ਿਸ਼ ਕੀਤੀ ਹੈ, ਜਿਹੜੀ ਮੇਰੀ ਹਿਰਦੇ ਨੂੰ, ਬਲਦੇ ਹਿਰਦੇ ਨੂੰ ਠਾਰ ਦਿੰਦੀ ਹੈ, ਸ਼ਾਂਤ ਕਰ ਦਿੰਦੀ ਹੈ। ਤੇ ਇਸ ਕਰਕੇ ਪਿਆਰੀ ਸਾਧ ਸੰਗਤ, ਮਹਾਰਾਜ ਕਹਿੰਦੇ ਭਾਈ ਬੰਦਗੀ ਕਰਿਆ ਕਰ, ਨਾਮ ਜਪਿਆ ਕਰ, ਵੰਡ ਛਕਿਆ ਕਰ। ਜੇ ਕੋਈ ਗਰੀਬੜਾ ਭੁੱਖਾ ਆਂਦਾ ਹੈ, ਉਹਨੂੰ ਅੰਨ ਪਾਣੀ ਛਕਾ ਦਿਆ ਕਰ, ਉਹਦੀ ਸੇਵਾ ਕਰ ਲਿਆ ਕਰ ਗਰੀਬੜੇ ਦੀ। ਪਰ ਅਸੀਂ ਤੇ ਅਮੀਰਾਂ ਦੀ ਕਰਦੇ ਹਾਂ ਪਿਆਰੇ ਸੰਗਤ। ਕੋਈ ਘਰ ਆ ਜਾਵੇ ਨਾ ਰਿਸ਼ਤੇਦਾਰ, ਲੈ ਵੀ ਉਹ ਤਾਂ ਬਹੁਤ ਵੱਡਾ ਰਿਸ਼ਤੇਦਾਰ ਹੈ, ਇਹਦੇ ਲਈ ਠੰਡਾ ਵੀ ਲਿਆਓ, ਇਹਦੇ ਲਈ ਗੁਲਾਬ ਜਾਮਣਾ ਵੀ ਲਿਆਓ, ਇਹਦੇ ਲਈ ਫਲਾਣਾ ਪੰਜਾਹ ਚੀਜ਼ਾਂ ਉਹਦੇ ਮੂਹਰੇ ਰੱਖ ਦਿੰਦੇ ਆ। ਜੇ ਕੋਈ ਮੰਗਣ ਆ ਜਾਵੇ ਘਰ ਖਾਣਾ ਖਾਣ ਵਾਸਤੇ, ਆਪਣੇ ਪੇਟ ਦੀ ਭੁੱਖ ਬੁਝਾਉਣ ਵਾਸਤੇ, ਉਹਨੂੰ ਅਸੀਂ ਵਾਹ ਬਈ ਵਾਹ ਧੱਕੇ ਮਾਰ ਕੇ ਭਜਾ ਦਿੰਦੇ ਹਾਂ। ਆਖੋ ਸਤਿਨਾਮ ਸ਼੍ਰੀ। ਨਹੀਂ, ਮਹਾਰਾਜ ਧੰਨ ਪਿਤਾ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਗਰੀਬ ਦੀ ਗੋਲਕ ਜਿਹੜੀ ਹੈ ਨਾ, ਗਰੀਬ ਦਾ ਮੁਖ, ਜੇ ਤੁਸੀਂ ਉਹਦੇ ਮੂੰਹ 'ਚ ਪ੍ਰਸ਼ਾਦਾ ਪਾਤਾ ਨਾ, ਉਹਦਾ ਪੇਟ ਭਰ ਦਿੱਤਾ ਹੈ, ਕਹਿੰਦੇ ਉਹ ਜਿਹੜਾ ਤੁਹਾਡਾ ਦਾਨ ਕੀਤਾ ਹੈ ਮੇਰੀ ਗੋਲਕ ਵਿੱਚ ਆ ਗਿਆ। ਆਖੋ ਸਤਿਨਾਮ ਸ਼੍ਰੀ। ਗਰੀਬ ਦਾ ਮੁਖਾ ਮੁਖ ਤੇ ਮੇਰੀ ਗੋਲਕ ਹੈ। ਮਹਾਰਾਜ ਕਹਿੰਦੇ ਮੇਰੀ ਗੋਲਕ 'ਚ ਪੈ ਗਿਆ, ਵਕਤ ਆਉਣ ਤੇ ਤੈਨੂੰ ਇਹਦਾ ਫਲ ਜ਼ਰੂਰ ਦੇਊਂਗਾ। ਜਿਤਨੇ ਵੀ ਮਜਲੂਮਾਂ ਦੀ ਰੱਖਿਆ ਕਰ ਸਕਦਾ ਕਰ ਭਾਈ, ਬੰਦਗੀ ਕਰ, ਸੇਵਾ ਕਰ। ਸੇਵਾ ਕਰਤ ਹੋਏ ਨਹਿਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਰੱਬ ਨੂੰ ਪਾਣਾ ਸੇਵਾ ਬੜੀ ਜ਼ਰੂਰੀ ਹੈ। ਸੇਵਾ ਕੋ ਦੋਏ ਭਲੇ, ਇੱਕ ਸੰਤ ਇਕ ਰਾਮ, ਰਾਮ ਜੋ ਦਾਤਾ ਮੁਕਤ ਕਾ, ਸੰਤ ਜਪਾਵੈ ਨਾਮ। ਜਿਹੜੇ ਉਹਦੇ ਪਰਮੇਸ਼ਰ ਦੇ ਸੇਵਕ ਹੁੰਦੇ ਨਾ ਪਿਆਰੀ ਸਾਧ ਸੰਗਤ ਜੀ, ਉਹ ਨਾਮ ਜਪਾਉਂਦੇ ਨੇ। ਕਹਿੰਦੇ ਬਾਣੀ ਪੜ੍ਹੋ, ਭਗਤੀ ਕਰੋ, ਨਾਮ ਜਪੋ, ਵੰਡ ਛਕੋ। ਸੋ ਪਿਆਰੀ ਸਾਧ ਸੰਗਤ, ਅੱਜ ਦੀ ਕਥਾ ਦੀ ਸਮਾਪਤੀ ਇੱਥੇ ਹੀ ਹੈ। ਕਰਨ ਕਾਰਨ ਪ੍ਰਭ ਏਕ ਹੈ, ਸਭ ਕੁਝ ਉਹੀ ਕਰਨ ਵਾਲਾ ਹੈ। ਕਹਿੰਦਾ ਦੂਜਾ ਕੋਈ ਨਹੀਂ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਨਾਨਕ ਤਿਸ ਬਲਿਹਾਰਣੇ, ਪੰਚਮ ਗੁਰੂ ਨਾਨਕ ਕਹਿੰਦੇ ਨੇ, ਨਾਨਕ ਤਿਸ ਬਲਿਹਾਰਣੇ ਜਲ ਥਲ, ਜਲ ਦੇ ਵਿੱਚ ਤੇ ਥਲ ਦੇ ਵਿੱਚ ਵੀ, ਹਰ ਜਗ੍ਹਾ ਦੇ ਵਿੱਚ, ਜਿਰੇ ਜਿਰੇ ਵਿੱਚ ਸਮਾਇਆ ਹੋਇਆ ਹੈ। ਉਹ ਸਭ ਕੁਝ ਕਰਦਾ ਹੈ ਭਾਈ, ਉਹਦੇ ਕੋਲ ਬੇਨਤੀ ਕਰਿਆ ਕਰੋ, ਮਹਾਰਾਜ ਆਪਣਾ ਨਾਮ ਦਿਓ, ਆਪਣਾ ਨਾਮ ਦੇਹੋ, ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਹੇ ਹੋ, ਨਾਨਕ ਚਾਹੇ ਹੋ। ਚਾਅ ਦੇ ਨਾਲ ਤੇਰਾ ਨਾਮ ਜਪਾਂ, ਬੰਦਗੀ ਜਪਾਂ, ਸ਼ੌਂਕ ਦੇ ਨਾਲ ਚਾਅ ਨਾਲ ਤੈਨੂੰ ਜਪਾਂ, ਬੰਦਗੀ ਕਰਾਂ। ਬੱਧਾ ਚੱਟੀ ਨਹੀਂ ਭਰਨੀ ਪਿਆਰੀ ਸਾਧ ਸੰਗਤ, ਸ਼ੌਂਕ ਪੈਦਾ ਕਰਨਾ ਹੈ, ਸ਼ੌਂਕ ਦੇ ਨਾਲ ਨਾਮ ਜਪਣਾ ਹੈ, ਬੰਦਗੀ ਕਰਨੀ ਹੈ। ਸੋ ਆਖਰ ਵਿੱਚ ਬੇਨਤੀ ਹੈ, ਸਬਸਕ੍ਰਾਈਬ ਸਬਸਕ੍ਰਾਈਬ ਕਰਾਈਬ ਤੇ ਸ਼ੇਅਰ, ਜਿਨ੍ਹਾਂ ਨੇ ਕਰ ਦਿੱਤਾ ਸਬਸਕ੍ਰਾਈਬ, ਉਹ ਸ਼ੇਅਰ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟਸ ਜ਼ਰੂਰ ਕਰਿਆ ਕਰੋ। ਪਿਆਰੀ ਸਾਧ ਸੰਗਤ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸੋ ਮਹਾਰਾਜ ਸਭਨਾਂ ਦਾ ਭਲਾ ਕਰੇ। ਇੱਕ ਹੋਰ ਬੇਨਤੀ ਹੈ, ਜਿਤਨੇ ਵੀ ਦਸ ਜਾਂ ਪੰਦਰਾਂ ਮਿੰਟ ਦੀ ਤਾਂ ਹੁੰਦੀ ਹੈ ਸਾਰੀ, ਆਪਾਂ ਅੱਗੇ ਆਹ ਜਿਹੜੀ ਆਪਾਂ YouTube ਸੁਣਦੇ ਹਾਂ ਨਾ, ਦਾਸਾਂ ਦੀ ਕਥਾ ਦੀ ਦਸ ਜਾਂ ਪੰਦਰਾਂ ਮਿੰਟ ਦੀ ਹੁੰਦੀ ਹੈ, ਪੂਰੀ ਸੁਣ ਲਿਆ ਕਰੋ। ਪੰਦਰਾਂ ਮਿੰਟ ਤਾਂ ਕੱਢੋ ਜੀਵਨ ਦੇ ਵਿੱਚ ਕਿ ਕਮ ਸੇ ਕਮ। ਅਸੀਂ ਇਹ ਵੀ ਅੱਧੀ ਅਧੂਰੀ ਪੱਖ ਸੁਣ ਕੇ ਛੱਡ ਦਿੰਦੇ ਹਾਂ। ਸੁਣੋ ਜ਼ਰੂਰ, ਭਾਵੇਂ ਦਸ ਵਾਰੀ ਅੱਗੇ ਵੀ ਸੁਣੀ ਹੋਈ ਹੋਵੇ ਆਪਨੇ, ਲੇਕਿਨ ਪੂਰੀ ਸੁਣੋ। ਪੂਰੀ ਨੇ ਤਾਂ ਹਿਰਦੇ ਵਿੱਚ ਬਸਣਾ ਹੈ। ਫਿਰ ਤੁਹਾਡੇ ਹਿਰਦੇ ਰੂਪੀ ਬੱਜਰ 'ਚ ਜਿਹੜੀ ਜ਼ਮੀਨ ਹੈ ਨਾ, ਮਨ ਜਿਹੜਾ ਬੱਜਰ ਜ਼ਮੀਨ ਹੈ, ਇਹ 'ਤੇ ਤੇ ਅਸਰ ਕੋਈ ਹੁੰਦਾ ਨਹੀਂ, ਲੇਕਿਨ ਇਹ ਬਾਣੀ ਦੀ ਅੰਮ੍ਰਿਤ ਧਾਰਾ ਨੇ ਤੁਹਾਡੇ ਅੰਦ- ਹਿਰਦੇ ਨੂੰ ਸ਼ੁੱਧ ਕਰਨਾ। ਪਿਆਰੀ ਸਾਧ ਸੰਗਤ, ਪੂਰੀ ਸੁਣਿਆ ਕਰੋ, ਜ਼ਰੂਰ ਸੁਣਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।